ਪੰਜਾਬ ਸਰਕਾਰ ਵੱਲੋਂ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਪਿੰਡਾਂ ਦੇ ਵਿੱਚ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੀ ਇਹ ਪਹਿਲਕਦਮੀ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਲਾਹੇਵੰਦ ਸਾਬਿਤ ਹੋ ਰਹੀ ਹੈ। ਇਸ ਸਮੇਂ ਪੰਜਾਬ ਭਰ ਦੇ ਵਿੱਚ ਕੁੱਲ ਦੋ ਸੌ ਪਚੱਤਰ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਅਠਵੰਜਾ ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਮੁੱਖ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਜਦੋਂ ਵੀ ਮੈਂ ਮਤਲਬ ਆਪਣੀ ਸਟੱਡੀ ਕਰਕੇ ਆਉਂਦੀ ਹਾਂ ਕਾਲਜ ਦੇ ਵਿੱਚ, ਅਤੇ ਉਸ ਯੂਨੀਵਰਸਿਟੀ ਤੋਂ ਬਾਅਦ ਫਿਰ ਮੈਂ ਇੱਥੇ ਆਪਣਾ ਲਾਇਬ੍ਰੇਰੀ ਦੇ ਵਿੱਚ ਟਾਈਮ ਬਿਤਾਉਂਦੀ ਹਾਂ, ਅਤੇ ਉਸ ਤੋਂ ਬਾਅਦ ਮੈਂ ਇੱਥੋਂ ਕੁਝ ਬੁੱਕਸ ਵੀ ਮਤਲਬ ਲਿੱਤੀਆਂ ਨੇ, ਜੋ ਕਿ ਮੈਨੂੰ ਬਹੁਤ ਵਧੀਆ ਲੱਗਿਆ ਪੜ੍ਹ ਕੇ। ਇਸ ਬਹੁਤ ਵਧੀਆ ਉਪਰਾਲੇ ਦੇ ਲਈ ਮੈਂ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ। ਇੱਥੇ ਸਾਨੂੰ ਇਹ ਫਾਇਦਾ ਹੈ।
ਸੀ ਏ ਵਨ ਲੁਧਿਆਣਾ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਏ ਡੀ ਸੀ ਪੀ ਇਨਵੈਸਟੀਗੇਸ਼ਨ ਦੀ ਅਗਵਾਈ ਹੇਠ ਇੱਕ ਵੱਡਾ ਮਾਰਕਾ ਮਾਰਿਆ, ਜਿਸ ਵਿੱਚ ਰਣਜੀਤ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਸੀਤਾ, ਜ਼ਿਲ੍ਹਾ ਸੀਤਾਪੁਰ, ਯੂਪੀ ਦਾ ਰਹਿਣ ਵਾਲਾ, ਜਿਹੜਾ ਹੁਣ ਇਹ ਹੈਵਨ ਸਿਟੀ ਗਲੀ ਨੰਬਰ ਇੱਕ ਵਿੱਚ ਰਹਿ ਰਿਹਾ। ਇਸ ਨੂੰ ਤੁਰੇ ਜਾਂਦੇ ਨੂੰ ਹੈਵਨ ਸਿਟੀ ਵਿੱਚੋਂ ਹੀ ਇਹਦੇ ਕੋਲੋਂ ਪੰਜ ਕਿਲੋ ਭੁੱਕੀ ਬਰਾਮਦ ਹੋਈ ਤੇ ਇਸ 'ਤੇ ਕਾਰਵਾਈ ਕਰਦੇ ਹੋਏ ਇਸ 'ਤੇ ਮੁਕੱਦਮਾ ਨੰਬਰ ਇੱਕ ਸੌ ਅਠੱਤਰ ਪੰਦਰਾਂ ਪੰਦਰਾਂ ਇਕਾਹਠ ਪਚਾਸੀ ਪੀ ਐਸ ਜਮਾਲਪੁਰ ਲੁਧਿਆਣਾ ਵਿਖੇ ਦਰਜ ਕੀਤਾ ਗਿਆ ਤੇ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਦੌਰਾਨ ਇਸ ਦੇ ਇੱਕ ਛਾਪ 'ਤੇ ਤੇ ਸੱਠ ਕਿਲੋ ਭੁੱਕੀ ਹੋਰ ਇਹਦੇ ਘਰੋਂ ਬਰਾਮਦ ਹੋਈ, ਜੋ ਕੁੱਲ ਟੋਟਲ ਪੈਂਹਠ ਕਿਲੋ ਭੁੱਕੀ ਇਹਦੇ ਕੋਲੋਂ ਬਰਾਮਦ ਹੋਈ ਆ। ਤੇ ਇਹ 'ਤੇ ਮੁਕੱਦਮਾ ਨੰਬਰ ਇੱਕ ਸੌ ਅਠੱਤਰ ਮਿਤੀ ਚੌਵੀ ਨੌ ਪੱਚੀ ਨੂੰ ਦਰਜ ਕਰਕੇ ਇਹਨੂੰ ਪੇਸ਼ ਅਦਾਲਤ ਕੀਤਾ ਤੇ ਇਹ ਤੋਂ ਇੱਕ ਦਿਨ ਦਾ ਰਿਮਾਂਡ ਲਿਆ ਤੇ ਹੁਣ ਅੱਗੇ ਇਹਦੇ 'ਚ ਇੱਕ ਹੋਰ ਵੱਡੇ ਖੁਲਾਸੇ ਹੋਣ ਦੀ ਆਸ ਹੈ ਕਿ ਭੁੱਕੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਵੇਚਦਾ ਸੀ ਤੇ ਹੋਰ ਇਹ- ਹੋਰ ਇਹਦੇ ਮਤਲਬ ਲਿੰਕ 'ਚ ਕਿਹੜੇ ਕਿਹੜੇ ਬੰਦੇ ਸੀ। ਤੇ ਇਹਦੇ 'ਤੇ ਕਾਰਵਾਈ ਕਰਦੇ ਹੋਏ ਇੱਕ ਤਾਂ ਇਹ ਕਾਰਵਾਈ ਹੋਈ ਹੈ। ਦੂਜੀ ਜਿਹੜੀ ਹੈਗੀ ਆ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਇੱਕੀ ਨੌ ਪੱਚੀ ਨੂੰ ਥਾਣਾ ਦੁੱਗਰੀ ਵਿੱਚ ਦਰਜ ਹੋਇਆ ਸੀ ਕਿ ਪਿੰਡ ਲਹਿਰਾ ਵਿਖੇ ਅਹ ਲਹਿਰਾ ਵਿਖੇ ਆਪਣਾ ਜਿਹਨੂੰ Sukhwinder Singh Shinda ਦੇ ਘਰ ਦੇ ਬਾਹਰ, ਘਰ ਦੇ ਅੰਦਰ ਆ ਕੇ ਫਾਇਰਿੰਗ ਕੀਤੀ ਸੀ ਤਿੰਨ ਬੰਦਿਆਂ ਨੇ।
Sukhwinder Singh Shinda.
ਇਹਦੇ ਵਿੱਚ ਇੱਕ ਕੁਲਦੀਪ ਸਿੰਘ ਮਾਨਕ ਸੀ, ਇੱਕ ਅਹ, ਗਗਨਜੋਤ ਸੀ ਜਿਹੜਾ ਇਹ ਚੱਕਰ ਦਾ ਰਹਿਣ ਵਾਲਾ ਸੀ, ਤੇ ਇੱਕ ਜਗਰਾਉਂ ਦਾ ਅਹ, ਆਪਣੇ ਅਹ, ਮਹਿਲ ਕਲਾਂ ਦਾ ਰਹਿਣ ਵਾਲਾ ਸੁਖਚੈਨ ਸਿੰਘ ਸੀ। ਇਹ ਤਿੰਨ ਬੰਦੇ ਸੀ। ਜਿਹੜਾ ਇਹ ਮਾਨਕ ਸੀ, ਇਹ ਲਹਿਰਾ ਪਿੰਡ ਦਾ ਹੀ ਰਹਿਣ ਵਾਲਾ ਸੀ ਤੇ ਇਹਨਾਂ ਦਾ ਆਪਸੀ ਰੰਜਿਸ਼ ਚੱਲਦੀ ਸੀ। ਜਿਹੜਾ ਇਹ ਪਹਿਲਾਂ ਵੀ ਨਸ਼ੇ ਦਾ ਕੰਮ ਕਰਦਾ ਸੀ, ਜਿਸ ਤੇ ਇਹਨੂੰ ਸੁਖਵਿੰਦਰ ਸਿੰਘ ਨੇ ਰੋਕਿਆ ਸੀ ਤੇ ਉਹਦੇ 'ਚ ਤਹਿ 'ਚ ਆ ਕੇ ਇਹਨੇ ਇਹਦੇ ਘਰ ਤੇ ਕਾਰਵਾਈ ਕੀਤੀ ਹੈ ਤੇ ਫਾਇਰਿੰਗ ਕੀਤੀ ਹੈ ਇਹਨੂੰ ਮਾਰ ਦੇਣ ਦੀ ਨੀਅਤ ਦੇ ਨਾਲ। ਸੋ ਇਹਨੂੰ ਵੀ ਸੀਆਈਏ ਦੀ ਟੀਮ ਵੱਲੋਂ ਜਿਹੜੀ ਵੱਡੀ ਰਿਕਵਰੀ ਕਰਦੇ ਹੋਏ ਤੇ ਵੱਡਾ ਮਾਰਕਾ ਮਾਰਦੇ ਹੋਏ ਇਹਨੂੰ ਮੋਗਾ ਅਦਾਲਤ ਵਿੱਚੋਂ ਟੈਕਨੀਕਲ ਐਵੀਡੈਂਸ ਦੇ ਨਾਲ ਤਰੀਕੇ ਨਾਲ ਇਹਨੂੰ ਗ੍ਰਿਫਤਾਰ ਕੀਤਾ। ਇਸ ਦੇ ਇਹਨਾਂ ਦੇ ਤਿੰਨਾਂ ਦੇ ਕਬਜ਼ੇ ਕੋਲੋਂ ਕਬਜ਼ੇ ਵਿੱਚੋਂ ਤੇ ਇੱਕ ਬੱਤੀ ਬੋਰ ਪਿਸਟਲ, ਛੇ ਜਿੰਦਾ ਰੌਂਦ, ਦੋ ਬਾਰਾਂ ਬੋਰ ਦੀਆਂ ਰਾਈਫਲਾਂ ਬਰਾਮਦ ਹੋਈਆਂ ਨੇ ਤੇ ਇਹਨਾਂ ਦਾ ਅ, ਇਹ ਇਹ ਸਮੇਤ ਕਾਰ ਸਿਆਜ ਪੀ ਬੀ ਬਾਈ ਆਰ ਬਾਈ ਤੇਤੀ ਜੋ ਇਹ ਇਹਨਾਂ ਦੇ ਕਬਜ਼ੇ ਤੋਂ ਰਿਕਵਰ ਹੋਈ ਹੈ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇਹਨਾਂ ਦੇ ਅ, ਜੋ ਇਹਨਾਂ ਦਾ ਸਾਬਕਾ ਰਿਕਾਰਡ ਆ, ਸਾਬਕਾ ਰਿਕਾਰਡ ਵੀ ਹੈਗਾ ਵੀ ਮਾਨਕ ਤੇ ਕੁਲਦੀਪ ਸਿੰਘ ਮਾਨਕ ਤੇ ਇਹਦੇ ਤੇ ਸੱਤ ਪਰਚੇ ਦਰਜ ਨੇ, ਸੁਖਚੈਨ ਸਿੰਘ ਤੇ ਤੇ ਗੁਰਜੋਤ ਸਿੰਘ ਤੇ ਦੋ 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 ਪਰਚੇ ਦਰਜ ਨੇ। ਸੋ ਇਹਦੇ ਤੇ ਵੀ ਅੱਗੇ ਕਿੱਥੇ ਕਿੱਥੇ ਲੜਾਈ, ਅਹ, ਹੋਰ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਕੀਤਾ, ਉਹਦੇ ਬਾਰੇ ਜਿਹੜਾ ਇਨਵੈਸਟੀਗੇਸ਼ਨ ਦੌਰਾਨ ਚੈੱਕ ਕੀਤਾ ਜਾਊਗਾ।
ਕਿੰਨੇ ਰੌਂਦ ਚਲਾਇਆ ਗਿਆ ਸੀ ਜਦੋਂ ਹਮਲਾ ਕੀਤਾ ਸੀਗਾ ਜਾਂ?
ਇਹਨਾਂ ਨੇ ਜੀ ਅਹ, ਇੱਕ ਤਾਂ ਉਹਦੇ ਘਰ ਦੇ ਉੱਤੇ ਅਗੇ ਤਿੰਨ ਚਾਰ ਫਾਇਰ ਕੀਤੇ ਸੀ ਤੇ ਸਿੱਧੀਆਂ ਗੋਲੀਆਂ ਮਾਰੀਆਂ ਸੀ ਤੇ ਉਹ ਇੱਕ ਉਹਦੀ ਅਹ, ਪਰਾਲੀ ਦਾ ਢੇਰ ਸੀ, ਉੱਥੇ ਅੱਗ ਲਾਈ ਸੀ, ਇੱਕ ਉਹਦੀ ਗੱਡੀ ਸੀ ਉਹ ਫੂਕੀ ਸੀ ਉਹਨਾਂ ਨੇ ਘਰ ਦੇ।
ਤਾਂ ਵਜ੍ਹਾ ਰੰਜਿਸ਼ ਕੀ ਸੀ?
ਵਜ੍ਹਾ ਰੰਜਿਸ਼ ਇਹ ਨਸ਼ੇ ਦਾ ਕੰਮ ਕਰਦਾ ਸੀ ਇਹ ਜਿਹੜਾ ਮਾਨਕ ਸੀ ਤੇ ਇਹਨੂੰ ਇਹ ਪਿੰਡ ਦੇ ਵਿੱਚ ਰੋਕਿਆ ਵੀ ਯਾਰ ਇਹ ਕੰਮ ਨਾ ਕਰ, ਉਸ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਤਕਰਾਰਬਾਜ਼ੀ ਹੋਈ ਤੇ ਇਹਨਾਂ ਨੇ ਇਹ ਕਾਰਵਾਈ ਕੀਤੀ।
ਤਾਂ ਪਹਿਲਾਂ ਵੀ ਇਹਨਾਂ ਦੀ ਕੋਈ ਅਹ, ਆਪਸ ਦੇ ਵਿੱਚ ਡਿਸਪਿਊਟ ਰਿਹਾ?
ਪਹਿਲਾਂ ਵੀ ਇਹਦਾ ਥੋੜ੍ਹਾ ਬਹੁਤਾ ਹੋਇਆ ਆਪਸ ਵਿੱਚ ਹੀ ਤੇ ਇਸੇ ਚੀਜ਼ ਨੂੰ ਹੋਇਆ।
ਸਰ, ਇਹ ਤਿੰਨੇ ਤਿੰਨੇ ਜਣੇ ਕਨੈਕਟਡ ਕਿੱਦਾਂ ਨੇ ਜੀ ਆਪਸ ਵਿੱਚ?
ਇਹ ਆਪਸ ਵਿੱਚ ਹੀ ਜਦੋਂ ਹੁਣ ਜਿਹੜੇ ਮਾੜੇ ਬੰਦੇ ਕਿੱਦਾਂ ਤਿੰਨਾਂ ਦੇ ਪਰਚੇ ਦਰਜ ਨੇ, ਤੁਹਾਨੂੰ ਪਤਾ ਹੀ ਹੈ ਇਹੋ ਜਿਹੀ ਬਿਰਤੀ ਵਾਲੇ ਕੋਈ ਹੋਰ ਨਹੀਂ, ਹਮ ਖਿਆਲ ਬੰਦੇ ਨਾਲ ਟੱਚ ਹੁੰਦੇ ਨੇ।
ਤੇ ਸਰ, ਜਿਹੜਾ ਵੈਪਨਸ ਰਿਕਵਰ ਹੋਏ ਨੇ, ਇਹ ਸਾਰੇ ਲਾਇਸੈਂਸਸ ਨੇ ਜਾਂ ਇਲੀਗਲ?
ਨਹੀਂ, ਇਲੀਗਲ ਨੇ ਸਰ।
ਤੇ ਪ੍ਰੋਕਿਉਰ ਕਿੱਥੋਂ ਕੀਤੇ ਨੇ ਇਹਨਾਂ ਨੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਚੈੱਕ ਕਰਦੇ ਆ ਕਿੱਥੋਂ ਕਿੱਥੋਂ ਆਏ।
ਇਹ ਸਰ ਤਿੰਨੇ ਜਣੇ ਕਿਸੇ ਕੇਸ ਵਾਲੇ ਵੀ ਹੈਗੇ ਆਪਸ ਵਿੱਚ?
ਹਾਂ, ਕੇਸ ਵਾਲ ਹੈਗੇ ਨੇ, ਉੱਥੇ ਮੋਗਾ ਅਦਾਲਤ 'ਚ ਆਏ ਸੀ।
Mohali recover licensed weapon.
ਮੋ-
ਜਿਹਦੇ ਘਰ ਫਾਇਰ ਕੀਤੇ ਤੇ ਗੱਡੀ ਸਾੜੀ।
ਨਹੀਂ, ਜਿਹੜਾ ਵੈਪਨ ਇਹ ਤਾਂ ਤੁਸੀਂ ਉਹ ਹੈ, ਉਹ ਐਕਚੁਅਲੀ ਕੀ ਆ, ਉਹ ਨਸ਼ੇ ਤੋਂ ਰੋਕਦੇ ਸੀ। ਪਿੰਡ ਦੀ panchayat ਦਾ ਮੈਂਬਰ ਹੈ, ਵਧੀਆ ਬੰਦਾ, ਤੇ ਉਸ ਚੀਜ਼ ਨੂੰ ਲੈ ਕੇ ਇਹਨਾਂ ਤਕਰਾਰਬਾਜ਼ੀ ਸੀ। ਉਹਦੇ ਬਾਰੇ ਮੈਨੂੰ ਨਹੀਂ ਪਤਾ ਜ਼ਿਆਦਾ।
ਕਿਹੜੇ ਵੈਪਨ ਨਾਲ ਫਾਇਰ ਕੀਤੀ ਸੀ, ਕੋਈ ਇਹ ਪਤਾ ਲੱਗੇ?
ਇਹ ਮ, ਪਤਾ ਨਹੀਂ ਬੱਤੀ ਬਾਰਾਂ ਬੋਰ ਸੀਗਾ ਇੱਕ, ਇੱਕ ਬੱਤੀ ਬੋਰ ਵੀ ਸੀ।
ਬਾਰਾਂ
ਇਹ ਸਰ ਰਾਈਫਲਾਂ ਜਿਹੜੀ ਇਹ ਇਹ ਲਾਇਸੈਂਸੀ ਨੇ?
ਨਹੀਂ ਨਹੀਂ, ਲਾਇਸੈਂਸੀ ਨਹੀਂ ਹੈ, ਇਲੀਗਲ।
ਠੀਕ ਹੈ।
ਠੀਕ ਹੈ ਜੀ, that's all. C one Ludhiana ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਏਡੀਸੀਪੀ ਇਨਵੈਸਟੀਗੇਸ਼ਨ ਦੀ ਅਗਵਾਈ ਹੇਠ ਇੱਕ ਵੱਡਾ ਮਾਰਕਾ ਮਾਰਿਆ, ਜਿਸ ਵਿੱਚ ਰਣਜੀਤ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਸੀਤਾ, ਜ਼ਿਲ੍ਹਾ ਸੀਤਾਪੁਰ, ਯੂਪੀ ਦਾ ਰਹਿਣ ਵਾਲਾ, ਜਿਹੜਾ ਹੁਣ ਇਹ ਹੈਵਨ ਸਿਟੀ ਗਲੀ ਨੰਬਰ ਇੱਕ ਵਿੱਚ ਰਹਿ ਰਿਹਾ। ਇਸ ਨੂੰ ਤੁਰੇ ਜਾਂਦੇ ਨੂੰ ਹੈਵਨ ਸਿਟੀ ਵਿੱਚੋਂ ਹੀ ਇਹਦੇ ਕੋਲੋਂ ਪੰਜ ਕਿਲੋ ਭੁੱਕੀ ਬਰਾਮਦ ਹੋਈ ਤੇ ਇਸ ਤੇ ਕਾਰਵਾਈ ਕਰਦੇ ਹੋਏ ਇਸ ਤੇ ਮੁਕੱਦਮਾ ਨੰਬਰ ਇੱਕ ਸੌ ਅਠੱਤਰ ਪੰਦਰਾਂ ਪੰਦਰਾਂ ਇਕਾਹਠ ਪਚਾਸੀ ਪੀ ਐਸ ਜਮਾਲਪੁਰ ਲੁਧਿਆਣਾ ਵਿਖੇ ਦਰਜ ਕੀਤਾ ਗਿਆ ਤੇ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਦੌਰਾਨ ਇਸ ਦੇ ਛਾਪ ਤੇ ਤੇ ਸੱਠ ਕਿਲੋ ਭੁੱਕੀ ਹੋਰ ਇਹਦੇ ਘਰੋਂ ਬਰਾਮਦ ਹੋਈ, ਜੋ ਕੁੱਲ ਟੋਟਲ ਪੈਂਹਠ ਕਿਲੋ ਭੁੱਕੀ ਇਹਦੇ ਕੋਲੋਂ ਬਰਾਮਦ ਹੋਈ ਆ। ਤੇ ਇਹ 'ਤੇ ਮੁਕੱਦਮਾ ਨੰਬਰ ਇੱਕ ਸੌ ਅਠੱਤਰ ਮਿਤੀ ਚੌਵੀ ਨੌ ਪੱਚੀ ਨੂੰ ਦਰਜ ਕਰਕੇ ਇਹਨੂੰ ਪੇਸ਼ ਅਦਾਲਤ ਕੀਤਾ ਤੇ ਇਹ ਤੋਂ ਇੱਕ ਦਿਨ ਦਾ ਰਿਮਾਂਡ ਲਿਆ ਤੇ ਹੁਣ ਅੱਗੇ ਇਹਦੇ 'ਚ ਇੱਕ ਹੋਰ ਵੱਡੇ ਖੁਲਾਸੇ ਹੋਣ ਦੀ ਆਸ ਹੈ ਕਿ ਭੁੱਕੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਵੇਚਦਾ ਸੀ ਤੇ ਹੋਰ ਇਹ- ਹੋਰ ਇਹਦੇ ਅਹ, ਮਤਲਬ ਲਿੰਕ 'ਚ ਕਿਹੜੇ ਕਿਹੜੇ ਬੰਦੇ ਸੀ। ਤੇ ਇਹਦੇ ਤੇ ਕਾਰਵਾਈ ਕਰਦੇ ਹੋਏ ਇੱਕ ਤਾਂ ਇਹ ਕਾਰਵਾਈ ਹੋਈ ਆ। ਦੂਜੀ ਅਹ, ਜਿਹੜੀ ਹੈਗੀ ਆ ਮੁਕੱਦਮਾ ਨੰਬਰ ਇੱਕ ਸੌ ਇਕੱਤੀ ਇੱਕੀ ਨੌ ਪੱਚੀ ਨੂੰ ਥਾਣਾ ਦੁੱਗਰੀ ਵਿੱਚ ਦਰਜ ਹੋਇਆ ਸੀ ਕਿ ਪਿੰਡ ਲਹਿਰਾ ਵਿਖੇ ਅਹ, ਲਹਿਰਾ ਵਿਖੇ ਆਪਣਾ ਕੀ ਸੁਖਵਿੰਦਰ ਸਿੰਘ ਸ਼ਿੰਦਾ ਦੇ ਘਰ ਦੇ ਬਾਹਰ ਘਰ ਦੇ ਅੰਦਰ ਆ ਕੇ ਫਾਇਰਿੰਗ ਕੀਤੀ ਸੀ ਤਿੰਨ ਬੰਦਿਆਂ ਨੇ।
ਸੁਖਵਿੰਦਰ ਸਿੰਘ ਸ਼ਿੰਦਾ।
ਇਹਦੇ ਵਿੱਚ ਇੱਕ ਕੁਲਦੀਪ ਸਿੰਘ ਮਾਨਕ ਸੀ, ਇੱਕ ਅਹ, ਗਗਨਜੋਤ ਸੀ ਜਿਹੜਾ ਇਹ ਚੱਕਰ ਦਾ ਰਹਿਣ ਵਾਲਾ ਸੀ ਤੇ ਇੱਕ ਜਗਰਾਉਂ ਦਾ ਅਹ, ਆਪਣੇ ਅਹ, ਮਹਿਲ ਕਲਾਂ ਦਾ ਰਹਿਣ ਵਾਲਾ ਸੁਖਚੈਨ ਸਿੰਘ ਸੀ। ਇਹ ਤਿੰਨ ਬੰਦੇ ਸੀ। ਜਿਹੜਾ ਇਹ ਮਾਨਕ ਸੀ, ਇਹ ਲਹਿਰਾ ਪਿੰਡ ਦਾ ਹੀ ਰਹਿਣ ਵਾਲਾ ਸੀ ਤੇ ਇਹਨਾਂ ਦਾ ਆਪਸੀ ਰੰਜਿਸ਼ ਚੱਲਦੀ ਸੀ। ਜਿਹੜਾ ਇਹ ਪਹਿਲਾਂ ਵੀ ਨਸ਼ੇ ਦਾ ਕੰਮ ਕਰਦਾ ਸੀ, ਜਿਸ ਤੇ ਇਹਨੂੰ ਸੁਖਵਿੰਦਰ ਸਿੰਘ ਨੇ ਰੋਕਿਆ ਸੀ ਤੇ ਉਹਦੇ 'ਚ ਤਹਿ 'ਚ ਆ ਕੇ ਇਹਨੇ ਇਹਦੇ ਘਰ 'ਤੇ ਕਾਰਵਾਈ ਕੀਤੀ ਹੈ ਤੇ ਫਾਇਰਿੰਗ ਕੀਤੀ ਹੈ ਇਹਨੂੰ ਮਾਰ ਦੇਣ ਦੀ ਨੀਅਤ ਦੇ ਨਾਲ। ਸੋ ਇਹਨੂੰ ਵੀ ਸੀਆਈਏ ਦੀ ਟੀਮ ਵੱਲੋਂ ਜਿਹੜੀ ਵੱਡੀ ਰਿਕਵਰੀ ਕਰਦੇ ਹੋਏ ਤੇ ਵੱਡਾ ਮਾਰਕਾ ਮਾਰਦੇ ਹੋਏ ਇਹਨੂੰ ਮੋਗਾ ਅਦਾਲਤ ਵਿੱਚੋਂ ਟੈਕਨੀਕਲ ਐਵੀਡੈਂਸ ਦੇ ਨਾਲ ਤਰੀਕੇ ਨਾਲ ਇਹਨੂੰ ਗ੍ਰਿਫਤਾਰ ਕੀਤਾ। ਇਸ ਦੇ ਇਹਨਾਂ ਦੇ ਤਿੰਨਾਂ ਦੇ ਕਬਜ਼ੇ ਕੋਲੋਂ ਕਬਜ਼ੇ ਵਿੱਚੋਂ ਤੇ ਇੱਕ ਬੱਤੀ ਬੋਰ ਪਿਸਟਲ, ਛੇ ਜਿੰਦਾ ਰੌਂਦ, ਦੋ ਬਾਰਾਂ ਬੋਰ ਦੀਆਂ ਰਾਈਫਲਾਂ ਬਰਾਮਦ ਹੋਈਆਂ ਨੇ ਤੇ ਇਹਨਾਂ ਦਾ ਇਹ ਸਮੇਤ ਕਾਰ ਸਿਆਜ ਪੀ ਬੀ ਬਾਈ ਆਰ ਬਾਈ ਤੇਤੀ ਜੋ ਇਹ ਇਹਨਾਂ ਦੇ ਕਬਜ਼ੇ ਤੋਂ ਰਿਕਵਰ ਹੋਈ ਹੈ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇਹਨਾਂ ਦੇ ਜੋ ਇਹਨਾਂ ਦਾ ਸਾਬਕਾ ਰਿਕਾਰਡ ਆ, ਸਾਬਕਾ ਰਿਕਾਰਡ ਵੀ ਹੈਗਾ ਵੀ ਮਾਨਕ ਤੇ ਕੁਲਦੀਪ ਸਿੰਘ ਮਾਨਕ ਤੇ ਇਹਦੇ ਤੇ ਸੱਤ ਪਰਚੇ ਦਰਜ ਨੇ, ਸੁਖਚੈਨ ਸਿੰਘ ਤੇ ਤੇ ਗੁਰਜੋਤ ਸਿੰਘ ਤੇ ਦੋ ਦੋ ਪਰਚੇ ਦਰਜ ਨੇ। ਸੋ ਇਹਦੇ ਤੇ ਵੀ ਅੱਗੇ ਕਿੱਥੇ ਕਿੱਥੇ ਲੜਾਈ, ਹੋਰ ਕਿੱਥੇ ਕਿੱਥੇ ਇਹਨਾਂ ਨੇ ਕੀ ਕੀ ਕੀਤਾ, ਉਹਦੇ ਬਾਰੇ ਜਿਹੜਾ ਇਨਵੈਸਟੀਗੇਸ਼ਨ ਦੌਰਾਨ ਚੈੱਕ ਕੀਤਾ ਜਾਵੇ।
ਕਿੰਨੇ ਰੌਂਦ ਚਲਾਇਆ ਗਿਆ ਸੀ ਜਦੋਂ ਹਮਲਾ ਕੀਤਾ ਸੀਗਾ ਜਾਂ?
ਇਹਨਾਂ ਨੇ ਜੀ ਇੱਕ ਤਾਂ ਉਹਦੇ ਘਰ ਦੇ ਉੱਤੇ ਅਗੇ ਤਿੰਨ ਚਾਰ ਫਾਇਰ ਕੀਤੇ ਸੀ ਤੇ ਸਿੱਧੀਆਂ ਗੋਲੀਆਂ ਮਾਰੀਆਂ ਸੀ ਤੇ ਇੱਕ ਉਹਦੀ ਪਰਾਲੀ ਦਾ ਢੇਰ ਸੀ ਉੱਥੇ ਅੱਗ ਲਾਈ ਸੀ, ਇੱਕ ਉਹਦੀ ਗੱਡੀ ਸੀ ਉਹ ਫੂਕੀ ਸੀ ਉਹਨਾਂ ਨੇ ਘਰ ਦੇ।
ਤਾਂ ਵਜ੍ਹਾ ਰੰਜਿਸ਼ ਕੀ ਸੀ?
ਵਜ੍ਹਾ ਰੰਜਿਸ਼ ਇਹ ਨਸ਼ੇ ਦਾ ਕੰਮ ਕਰਦਾ ਸੀ ਇਹ ਜਿਹੜਾ ਮਾਨਕ ਸੀ ਤੇ ਇਹਨੂੰ ਇਹ ਪਿੰਡ ਦੇ ਵਿੱਚ ਰੋਕਿਆ ਵੀ ਯਾਰ ਇਹ ਕੰਮ ਨਾ ਕਰ, ਉਸ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਤਕਰਾਰਬਾਜ਼ੀ ਹੋਈ ਤੇ ਇਹਨਾਂ ਨੇ ਇਹ ਕਾਰਵਾਈ ਕੀਤੀ।
ਤਾਂ ਪਹਿਲਾਂ ਵੀ ਇਹਨਾਂ ਦੀ ਕੋਈ ਅਹ, ਆਪਸ ਦੇ ਵਿੱਚ ਡਿਸਪਿਊਟ ਰਿਹਾ?
ਪਹਿਲਾਂ ਵੀ ਇਹਦਾ ਥੋੜ੍ਹਾ ਬਹੁਤਾ ਹੋਇਆ ਆਪਸ ਵਿੱਚ ਹੀ ਤੇ ਇਸੇ ਚੀਜ਼ ਨੂੰ
ਸਰ, ਇਹ ਤਿੰਨੇ ਤਿੰਨੇ ਜਣੇ ਕਨੈਕਟਡ ਕਿੱਦਾਂ ਨੇ ਜੀ ਆਪਸ ਵਿੱਚ?
ਇਹ ਆਪਸ ਵਿੱਚ ਹੀ ਜਦੋਂ ਹੁਣ ਜਿਹੜੇ ਮਾੜੇ ਬੰਦੇ ਕਿੱਦਾਂ ਤਿੰਨਾਂ ਦੇ ਪਰਚੇ ਦਰਜ ਨੇ, ਤੁਹਾਨੂੰ ਪਤਾ ਹੀ ਹੈ ਇਹੋ ਜਿਹੀ ਬਿਰਤੀ ਵਾਲੇ ਫਿਰ ਹੋਰ ਵੀ ਹਮ ਖਿਆਲ ਬੰਦੇ ਨਾਲ ਟੱਚ ਹੁੰਦੇ ਨੇ।
ਤੇ ਸਰ, ਜਿਹੜਾ ਵੈਪਨਸ ਰਿਕਵਰ ਹੋਏ ਨੇ, ਇਹ ਸਾਰੇ ਲਾਇਸੈਂਸਸ ਨੇ ਜਾਂ ਇਲੀਗਲ?
ਨਹੀਂ, ਇਲੀਗਲ ਨੇ ਸਰ।
ਤੇ ਪ੍ਰੋਕਿਉਰ ਕਿੱਥੋਂ ਕੀਤੇ ਨੇ ਇਹਨਾਂ ਨੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਚੈੱਕ ਕਰਦੇ ਆ ਕਿੱਥੋਂ ਕਿੱਥੋਂ ਆਏ।
ਇਹ ਸਰ ਤਿੰਨੇ ਜਣੇ ਕਿਸੇ ਕੇਸ ਵਾਲੇ ਵੀ ਹੈਗੇ ਆਪਸ ਵਿੱਚ?
ਹਾਂ, ਕੇਸ ਵਾਲ ਹੈਗੇ ਨੇ, ਉੱਥੇ ਮੋਗਾ ਅਦਾਲਤ 'ਚ ਆਏ ਸੀ।
Recover licensed weapon.
Sir, ਪੋਲੀਟੀਕਲ ਪੋਲੀਟੀਕਲ ਬੰਦਾ ਸੀ ਜਿਹਦੇ ਦਾ ਫਾਇਰ ਕੀਤੇ ਤੇ ਗੱਡੀ ਸਾੜੀ?
ਮੋ ਨਹੀਂ, ਜਿਹੜਾ ਵੈਪਨ ਇਹ ਤਾਂ ਤੁਸੀਂ ਉਹ ਹੈ, ਉਹ ਐਕਚੁਅਲੀ ਕੀ ਆ, ਉਹ ਨਸ਼ੇ ਤੋਂ ਰੋਕਦੇ ਸੀ, ਪਿੰਡ ਦੀ panchayat ਦਾ ਮੈਂਬਰ ਹੈ, ਵਧੀਆ ਬੰਦਾ, ਤੇ ਉਸ ਚੀਜ਼ ਨੂੰ ਲੈ ਕੇ ਇਹਨਾਂ ਤਕਰਾਰਬਾਜ਼ੀ ਕੀਤੀ, ਉਹਦੇ ਬਾਰੇ ਮੈਨੂੰ ਨਹੀਂ ਪਤਾ ਜ਼ਿਆਦਾ।
ਕਿਹੜੇ ਵੈਪਨ ਨਾਲ ਫਾਇਰ ਕੀਤੀ ਸੀ ਕੋਈ ਇਹ ਪਤਾ ਲੱਗੇ?
ਇਹ ਮ, ਪਤਾ ਨਹੀਂ ਬੱਤੀ ਬਾਰਾਂ ਬੋਰ ਸੀਗਾ ਇੱਕ, ਇੱਕ ਬੱਤੀ ਬੋਰ ਵੀ ਸੀ।
ਬਾਰਾਂ
ਇਹ ਸਰ ਰਾਈਫਲਾਂ ਜਿਹੜੀ ਇਹ ਇਹ ਲਾਇਸੈਂਸੀ ਨੇ?
ਨਹੀਂ ਨਹੀਂ, ਲਾਇਸੈਂਸੀ ਨਹੀਂ ਹੈ, ਇਲੀਗਲ।
ਠੀਕ ਹੈ ਜੀ।
ਠੀਕ ਹੈ ਜੀ, that's all.